ਹਾਂਜੀ ਪ੍ਰਧਾਨ ਜੀ, ਅੱਜ ਗੇਟ ਰੈਲੀ ਕੀਤੀ ਗਈ ਹੈ, ਕੀ ਕਰਨਾ ਜੀ, ਕੀ ਮੰਗਾਂ ਤੁਹਾਡੀਆਂ?
ਅੱਜ ਦੀ ਗੇਟ ਰੈਲੀ ਦੇ ਵਿੱਚ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੇ ਸਮੁੱਚੇ ਕਾਮਿਆਂ ਨੇ ਹਿੱਸਾ ਲਿਆ। ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ ਪੰਜਾਬ ਦੇ ਸੱਦੇ ਤੇ ਅੱਜ ਸਮੂਹ ਪੰਜਾਬ ਰੋਡਵੇਜ਼ ਤੇ ਪਨਬੱਸ ਦੇ ਪੀਆਰਟੀਸੀ ਦੇ ਸਤਾਈ ਡਿਪੂਆਂ ਦੇ ਵਿੱਚ ਅੱਜ ਗੇਟ ਰੈਲੀਆਂ ਕੀਤੀਆਂ ਗਈਆਂ। ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਪੰਜਾਬ ਦੀ ਸਰਕਾਰ ਨੇ ਤੇ ਸਾਡੇ ਵਿਭਾਗ ਦੇ ਅਧਿਕਾਰੀਆਂ ਨੇ ਜਾਣ ਬੁੱਝ ਕੇ ਟਾਲ ਮਟੋਲ ਕਰ ਰਹੇ ਆ, ਜਿਹਦੇ ਵਿੱਚ ਮੁੱਖ ਮੰਗ ਸਾਡੇ ਪੱਕੇ ਕਰਨ ਦੀ ਸੀਗੀ, ਜਿਹਦੇ ਵਿੱਚ ਪਾਲਿਸੀ ਮੈਟਰ ਸੀ। ਪਾਲਿਸੀ ਸਾਡੀ ਬਣਾ ਕੇ ਵਿਭਾਗ ਨੇ ਸਰਕਾਰ ਦੇ ਟੇਬਲ ਤੇ ਪਹੁੰਚਾ ਦਿੱਤੀ ਆ, ਪਰੰਤੂ ਸਰਕਾਰ ਦਾ ਕੋਈ ਵੀ ਨੁਮਾਇੰਦਾ, ਚਾਹੇ ਉਹ ਟਰਾਂਸਪੋਰਟ ਸੈਕਟਰੀ ਹੈ, ਚਾਹੇ ਉਹ ਟਰਾਂਸਪੋਰਟ ਮੰਤਰੀ ਆ, ਚਾਹੇ ਚੀਫ ਸੈਕਟਰੀ ਆ, ਉਹ ਮੀ- ਅਗਲੀ ਮੀਟਿੰਗ ਬੁਲਾ ਕੇ ਜਿਹੜਾ ਇਹਦਾ ਹੱਲ ਕਰਨ ਵਾਸਤੇ ਤਿਆਰ ਨਹੀਂ। ਕਿਤੇ ਨਾ ਕਿਤੇ ਸਾਡੀ ਪਾਲਿਸੀ ਨੂੰ ਅਣਦੇਖਿਆ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਤੇ ਹੋਰ ਵੀ ਸਾਡੀਆਂ ਬਹੁਤ ਸਾਰੀਆਂ ਮੰਗਾਂ, ਬਰਾਬਰ ਕੰਮ ਬਰਾਬਰ ਤਨਖਾਹ ਨੂੰ ਲਾਗੂ ਕਰਨ ਦੀ, ਰੋਡਵੇਜ਼ ਪਨਬੱਸ ਦੇ ਵਿੱਚ ਪੀਆਰਟੀਸੀ 'ਚ ਨਵੀਆਂ ਬੱਸਾਂ ਸ਼ਾਮਲ ਕਰਨ ਦੀ, ਟਰਾਂਸਪੋਰਟ ਮਾਫੀਆ ਖਤਮ ਕਰਨ ਦੀ, ਸਾਰੀਆਂ ਮੰਗਾਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਲੰਮੇ ਤੌਰ ਤੇ ਲਟਕ ਰਹੇ ਆ, ਉਹਨਾਂ ਦੇ ਖਿਲਾਫ ਹੈ ਜਿਹੜਾ ਅੱਜ ਦੀ ਇਸ ਗੇਟ ਰੈਲੀ ਕੀਤੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਵੱਡੇ ਸੰਘਰਸ਼ ਆ, ਜਿਹਦੇ 'ਚ ਜਲੰਧਰ ਦੇ ਵਿੱਚ ਕਨਵੈਨਸ਼ਨ ਹੈ, ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਆ, ਬੱਸ ਸਟੈਂਡ ਆ ਤੇ ਇੱਕੀ, ਬਾਈ, ਤੇਈ ਅਕਤੂਬਰ ਦੀ ਪੂਰਨ ਪੰਜਾਬ ਦੀ ਬੰਦ ਦੀ ਹੜਤਾਲ ਕਰਕੇ ਜਾਂ ਅਣਮਿੱਥੇ ਸਮੇਂ ਦੀ ਹੜਤਾਲ ਕਰਕੇ ਪੰਜਾਬ ਸਰਕਾਰ ਦਾ ਜਿਹੜਾ ਘਿਰਾਓ ਲਗਾਤਾਰ ਕਰਾਂਗੇ।
ਆਮ।
ਟਰਾਂਸਪੋਰਟ ਮੰਤਰੀ ਨਾਲ ਕਿੰਨੀਆਂ ਕੁ ਤੁਹਾਡੀਆਂ ਮਿੰ- ਅਹ ਮੀਟਿੰਗਾਂ ਹੋ ਚੁੱਕੀਆਂ ਜੀ?
ਟਰਾਂਸਪੋਰਟ ਮੰਤਰੀ ਨਾਲ ਲਗਾਤਾਰ, ਇੱਥੋਂ ਤੱਕ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨਾਲ ਵੀ ਲਗਾਤਾਰ ਸਾਡੀਆਂ ਮੀਟਿੰਗਾਂ ਦੋ ਤਿੰਨ ਵਾਰ ਹੋ ਚੁੱਕੀਆਂ। ਟਰਾਂਸਪੋਰਟ ਮੰਤਰੀ ਨਾਲ ਤਾਂ ਕੋਈ ਗਿਣਤੀ ਨਹੀਂ ਕਿੰਨੇ ਵਾਰ ਮੀਟਿੰਗਾਂ ਹੋ ਚੁੱਕੀਆਂ, ਪਰ ਕਿਤੇ ਨਾ ਕਿਤੇ ਟਰਾਂਸਪੋਰਟ ਮੰਤਰੀ ਦਾ ਆਖਿਆ ਹੋਇਆ ਸਾਡੇ ਵਿਭਾਗ ਦੇ ਅਧਿਕਾਰੀ ਆ ਜਿਹੜੇ ਉਹ ਮੰਨਣ ਵਾਸਤੇ ਤਿਆਰ ਨਹੀਂ। ਪਤਾ ਨਹੀਂ ਤਾਂ ਇਹ ਟਰਾਂਸਪੋਰਟ ਮੰਤਰੀ 'ਚ ਕਮੀ ਹੈ, ਪਤਾ ਨਹੀਂ ਸਾਡੇ ਅਫਸਰ ਹੀ ਨਿਕੰਮੇ ਆ ਜਿਹੜੇ ਉਹ ਲਗਾਤਾਰ ਸਾਨੂੰ ਲਾਰਿਆਂ 'ਚ ਹੀ ਜਿਹੜਾ ਰੱਖ ਰਹੇ ਆ।
ਜੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਫਿਰ ਅਗ- ਅਗਲਾ ਐਕਸ਼ਨ ਕੀ ਹੋਊਗਾ ਜੀ?
ਮੈਂ ਜਿਵੇਂ ਪਹਿਲਾਂ ਹੀ ਦੱਸ ਚੁੱਕਿਆ, ਸਾਡੇ ਅਗਲੇ ਐਕਸ਼ਨ ਦੇ ਵਿੱਚ ਅੱਠ ਤਰੀਕ ਨੂੰ ਅਸੀਂ ਜਲੰਧਰ ਮੁੱਖ ਮੰਤਰੀ ਜਿੱਥੇ ਰਿਹਾਇਸ਼ ਆ ਉੱਥੇ ਕਨਵੈਨਸ਼ਨ ਕਰਾਂਗੇ, ਪੰਜਾਬ ਪੱਧਰ ਦੇ ਸਾਥੀ ਇਕੱਠੇ ਹੋ ਕੇ, ਤੇ ਨਾਲ ਹੀ ਨਾਲ ਅਸੀਂ ਬੱਸ ਸਟੈਂਡ ਦੋ ਘੰਟੇ ਪੰਦਰਾਂ ਤਰੀਕ ਨੂੰ ਬੰਦ ਕਰਾਂਗੇ ਤੇ ਇੱਕੀ ਤਰੀਕ ਤੋਂ ਅਸੀਂ ਅਣਮਿੱਥੇ ਸਮੇਂ ਦੀ ਜਾਂ ਤਿੰਨ ਦਿਨ ਦੀ ਹੜਤਾਲ ਕਰਕੇ ਮੁੱਖ ਮੰਤਰੀ ਪੰਜਾਬ ਨੂੰ ਜਿੱਥੇ ਵੀ ਹੋਊਗਾ ਉੱਥੇ ਘੇਰਾਂਗੇ। ਜੇ ਸਾਨੂੰ ਜ਼ਰੂਰਤ ਪਈ ਤਾਂ ਜਿਹੜੀਆਂ ਵੀ ਜਿਮਨੀ ਚੋਣਾਂ ਆ ਰਹੀਆਂ ਪੰਜਾਬ ਦੀਆਂ, ਅਸੀਂ ਉਹਨਾਂ ਦੇ ਵਿੱਚ ਵੀ ਵਿਦਰੋਹ ਕਰਾਂਗੇ ਸਰਕਾਰ ਦਾ, ਜੇ ਨਹੀਂ ਮੰਗਾਂ ਮੰਨਦੇ।